Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਵੀ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਵੀ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੀ ਰੱਖਣ। ਲਓ ਜੀ, ਦੁਪਹਿਰ ਦਾ ਟਾਈਮ ਆ, ਚਾਹ ਪਾਣੀ ਨਾਸ਼ਤਾ ਪਾਣੀ ਸਭ ਹੋ ਗਿਆ ਤੇ ਇੱਥੇ ਲੱਗੀ ਸੀ ਮੈਂ ਅੱਜ ਆਹ ਵਾਲੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਨ ਤੇ ਗੱਦਿਆਂ ਦਾ ਕਲਰ ਥੋੜ੍ਹਾ ਜਿਹਾ ਮੈਨੂੰ ਅਲੱਗ-ਅਲੱਗ ਲੱਗਿਆ, ਕਿਉਂਕਿ ਇਹਦੀ ਸਾਈਡ ਸੀ ਜਿਹੜੀ ਉਹ ਚੇਂਜ ਹੋਈ ਹੋਈ ਸੀਗੀ। ਕਈ ਵਾਰ ਪਤਾ ਨਹੀਂ ਲੱਗਦਾ ਹੈਗਾ, ਜਾਂ ਬੱਚਿਆਂ ਤੋਂ ਹੋ ਗਈ ਜਾਂ ਫਿਰ ਮੇਰੇ ਤੋਂ ਹੋ ਗਈ ਇਹਦੀ ਸਾਈਡ ਚੇਂਜ ਇੱਕ ਗੱਦੇ ਦੀ। ਤੇ ਇਹਦੀ ਜਿਹੜੀ ਬੈੱਡ ਸ਼ੀਟ ਆ ਬ੍ਰਿਸ਼ ਕਾਟਨ ਦੀ, ਜਿਹੜੀ ਕਿ ਮੈਂ ਚੱਕੀ ਆ, ਬਹੁਤ ਜ਼ਿਆਦਾ ਤਿਲਕਦੀ ਆ। ਮੈਂ ਤਾਂ ਨਾ ਮਤਲਬ ਜਦੋਂ ਵੀ ਬੱਚੇ ਬਹਿੰਦੇ ਨੇ ਬੈੱਡ ਸ਼ੀਟ ਪੂਰੀ ਪੂਰੀ ਇਕੱਠੀ ਹੋ ਜਾਂਦੀ ਹੈ, ਚਾਹੇ ਮੈਂ ਕੁਛ ਵੀ ਕਰਕੇ ਦੇਖ ਲਿਆ। ਜਿਵੇਂ ਕਈ ਹੈਕਸ ਆਉਂਦੇ ਨੇ ਹੈ ਨਾ, ਰਬੜਾਂ ਵਗੈਰਾ ਚੜ੍ਹਾ ਕੇ ਜਾਂ ਗੱਠਾਂ ਦੇ ਕੇ, ਕਾਫੀ ਕੁਛ ਮੈਂ ਤਾਂ ਕਰਕੇ ਦੇਖ ਲਿਆ, ਪਰ ਉਹ ਇਕੱਠੀਆਂ ਹੁੰਦੀਆਂ ਨੇ। ਸ਼ਾਇਦ ਇਹ ਗੱਦੇ ਦਾ ਜਿਹੜਾ ਕੱਪੜਾ ਜਾਂ ਉਹ ਜ਼ਿਆਦਾ ਤਿਲਕਣਾ ਗਾ, ਪਤਾ ਨਹੀਂ ਕੀ ਕਰਨਾ। ਹੁਣ ਥੋੜ੍ਹੀ ਜਿਹੀ ਮੈਂ ਇਹ ਹੈਵੀ ਬੈੱਡ ਸ਼ੀਟ ਕੱਢੀ ਆ, ਭਾਰੀ ਹੈ ਥੋੜ੍ਹੀ ਜਿਹੀ, ਇਹ ਕਾਟਨ ਟਾਈਪ ਦੀ ਹੋਈ ਆ, ਜਿਵੇਂ ਕਿ ਇੱਕ ਬੁਣਤੀ ਵਾਲੀ ਹੁੰਦੀ ਹੈ ਨਾ, ਕਹਿ ਸਕਦੇ ਆਪਾਂ ਵਿੱਚ ਧਾਗੇ ਦਾ ਕੰਮ ਆ, ਇਹਦੇ ਵਿੱਚ ਧਾਗਾ ਜ਼ਿਆਦਾਤਰ ਹੈ ਨਾ। ਜਿਹੜੀ ਇਹ ਬੈੱਡ ਸ਼ੀਟ ਆ ਪੁਰਾਣੀ ਆ ਬਹੁਤ, ਪਰ ਵਧੀਆ ਪਈ ਆ ਹਜੇ। ਤੇ ਭਾਰੀ ਬੈੱਡ ਸ਼ੀਟ ਹੀ ਵਿਛਾਈ ਆ, ਪਰ ਭਾਰੀ ਧੋਣ ਕਰਕੇ ਮੈਨੂੰ ਜ਼ਿਆਦਾਤਰ ਚੱਕ ਕੇ ਹੀ ਰੱਖਦੀ ਹਾਂ, ਘੱਟ ਹੀ ਵਿਛਾਉਣੀ ਆ। ਪਰ ਅੱਜ ਮੈਂ ਕਿਹਾ ਨਹੀਂ, ਮੈਂ ਤਾਂ ਨਾ ਇਹ ਬੈੱਡ ਸ਼ੀਟ ਜਿਹੜੀ ਆ ਵਿਛਾਉਂਦੀ ਵਿਛਾਉਂਦੀ ਆਪਣੀਆਂ ਬਾਹਾਂ ਦੁਖਣ ਲਾ ਲੈਂਦੀ ਹਾਂ, ਕਿਉਂਕਿ ਇਕੱਠੀ ਜਿਹੀ ਬੈੱਡ ਸ਼ੀਟ ਮੈਨੂੰ ਨਹੀਂ ਵਧੀਆ ਲੱਗਦੀ। ਜਦੋਂ ਵੀ ਮੈਂ ਦੇਖਦੀ ਹਾਂ ਇਕੱਠੀ ਹੁੰਦੀ ਆ ਤਾਂ ਮੈਨੂੰ ਵਿਛਾ ਕੇ ਜਾਂਦੀ ਹਾਂ। ਬਾਹਾਂ ਦਾ ਤਾਂ ਬਸ ਕਚਰੁੰਡਾ ਹੀ ਹੋ ਜਾਂਦਾ, ਥੱਕ ਜਾਂਦੀਆਂ ਨੇ ਬਾਹਾਂ, ਟੁੱਟਣ ਲੱਗ ਜਾਂਦੀਆਂ ਨੇ। ਤੇ ਲਓ ਜੀ, ਬੈੱਡ ਸ਼ੀਟ ਵਿਛਾਤੀ, ਦੂਸਰੀ ਬੈੱਡ ਸ਼ੀਟ ਨੂੰ ਮਸ਼ੀਨ ਦੇ ਵਿੱਚ ਰੱਖ ਕੇ ਆਉਂਗੀ, ਸੁਬਾਹ ਵਾਸ਼ ਹੋਊਗੀ। ਤੇ ਸਿਰਹਾਣਿਆਂ ਤੋਂ ਉਦੋਂ ਜਵਾਕ ਉਹ ਕਰ ਦਿੰਦੇ ਨੇ ਬੱਚੇ, ਲੱਕ ਜਿਹਾ ਤੋੜ ਦਿੰਦੇ ਨੇ ਵਿਚਾਰਿਆਂ ਦਾ, ਵਿਚਾਰਿਆਂ ਢੂਹੀ ਤੋੜ ਦਿੰਦੇ ਨੇ, ਇਹਨੂੰ ਇਕੱਠਾ ਜਿਹਾ ਕਰਕੇ ਬੈਠਦੇ ਨੇ ਸਿਰਹਾਣੇ ਨੂੰ ਫੋਨ ਕਰਕੇ। ਪਹਿਲਾਂ ਨਹੀਂ ਸੀ ਐਵੇਂ ਹੁੰਦਾ, ਹੁਣ ਤਾਂ ਵਿਚਾਰੇ ਦਾ ਲੱਕ ਜਿਹਾ ਕਿਸੇ ਸਿਰਹਾਣੇ ਦਾ ਹੀ ਬਚਿਆ ਹੋਊਗਾ ਮੇਰੇ ਖਿਆਲ ਦੇ ਵਿੱਚ, ਜਿਹੜਾ ਕੋਈ ਬੈੱਡ ਇਸ ਤਰ੍ਹਾਂ ਇਸ ਕਮਰੇ ਵਿੱਚ ਲੱਗਿਆ ਹੋਇਆ ਇਸ ਤਰ੍ਹਾਂ ਦੇ ਜਿੱਥੇ ਘੱਟ ਘੱਟ ਮਤਲਬ ਕਿ ਬੈਠਣਾ ਉੱਠਣਾ ਗਾ ਹੈ ਨਾ, ਉਹੀ ਸਿਰਹਾਣਾ ਲੱਗਦਾ ਬਚਦਾ ਹੋਊਗਾ, ਨਹੀਂ ਤਾਂ ਬਸ ਐਵੇਂ ਆ ਸਾਰੇ ਸਿਰਹਾਣਿਆਂ ਦੀ ਧੌਣ ਜਿਹੀ ਟੁੱਟੀ ਹੋਈ ਹੁੰਦੀ ਹੈਗੀ। ਤੇ ਲਓ ਜੀ, ਬੈੱਡ ਸ਼ੀਟ ਵਿਛਾਤੀ ਤੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਫਿਰ ਇਹ ਵਾਲੀ ਬੈੱਡ ਸ਼ੀਟ ਨੂੰ ਬਾਹਰ ਮਸ਼ੀਨ ਵਾਸ਼ਿੰਗ ਏਰੀਏ ਵਿੱਚ ਰੱਖ ਕੇ ਆਉਂਗੀ। ਮੌਸਮ ਠੰਡਾ ਹੀ ਆ, ਡੇਲੀ ਬਾਰਿਸ਼ ਜਿਹੜੀ ਹੁੰਦੀ ਹੁੰਦੀ ਹੈਗੀ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਬੈੱਡ ਸ਼ੀਟ ਵਿਛਾ ਦਿੱਤੀ ਆ, ਦੇਖਦੇ ਹਾਂ ਹੁਣ ਇਕੱਠੀ ਹੁੰਦੀ ਆ ਜਾਂ ਨਹੀਂ ਹੁੰਦੀ। ਠੀਕ ਹੈ ਜੀ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ, ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਅੱਜ ਦਾ ਵਲੌਗ ਆ ਜਿਹੜਾ ਦੁਪਹਿਰ ਤੋਂ ਆਪਾਂ ਸਟਾਰਟ ਕਰ ਰਹੇ ਹਾਂ। ਬੈੱਡ ਸ਼ੀਟ ਬਦਲੀ ਆ, ਕਿਉਂਕਿ ਇੱਥੇ ਕੋਈ ਵੀ ਬੈੱਡ ਸ਼ੀਟ ਆ ਜਿਹੜੀ ਖੜਦੀ ਨਹੀਂ ਹੈਗੀ, ਇਕੱਠੀ ਕਰ ਦਿੰਦੇ ਨੇ ਜਵਾਕ, ਬਹਿੰਦੇ ਮਗਰੋਂ ਨੇ, ਇਕੱਠੀ ਪਹਿਲਾਂ ਕਰ ਦਿੰਦੇ ਨੇ। ਤਾਂ ਕਰਕੇ ਅੱਜ ਮੈਂ ਜਿਹੜੀ ਇਹ ਸੀਗੀ ਥੋੜ੍ਹੀ ਜਿਹੀ ਮਤਲਬ ਕਿ ਕਹਿ ਸਕਦੇ ਹਾਂ ਵੀ ਇਕੱਠੀ ਨਹੀਂ ਹੁੰਦੀ, ਥੋੜ੍ਹੀ ਭਾਰੀ ਵੀ ਆ ਤੇ ਇਸ ਤਰ੍ਹਾਂ ਦੀ ਵੀ ਇਹ ਮਤਲਬ ਕਾਟਨ ਟਾਈਪ ਜੀ ਜਿਵੇਂ ਹੁੰਦੀ ਹੈ, ਇਹ ਪਹਿਲਾਂ ਹੁੰਦੀਆਂ ਸੀ, ਉਹ ਵਾਲੀ ਬੈੱਡ ਸ਼ੀਟ ਆ ਮੇਰੇ ਕੋਲ ਤੇ ਵਿਛਾ ਦਿੱਤੀ ਹੈ। ਜ਼ਿਆਦਾ ਇਕੱਠੀ ਨਹੀਂ ਹੁੰਦੀ ਹੈਗੀ। ਇੱਕ ਗੱਦੇ ਦਾ ਪਾਸਾ ਵੀ ਉਲਟਾ ਹੋਇਆ ਪਿਆ ਸੀ, ਤਾਂ ਕਰਕੇ ਵੀ ਸ਼ਾਇਦ ਇਕੱਠੀ ਹੋ ਰਹੀ ਸੀ। ਤੇ ਪਤਾ ਨਹੀਂ ਗੱਦੇ ਤੋਂ ਜ਼ਿਆਦਾ ਬੈੱਡ ਸ਼ੀਟਾਂ ਜਿਹੜੀਆਂ ਇਕੱਠੀਆਂ ਹੁੰਦੀਆਂ ਨੇਗੀਆਂ।
ਪਤਾ ਨਹੀਂ ਕੀ ਕਾਰਨ ਹੈਗਾ, ਜਾਂ ਫਿਰ ਨੀਚੇ ਵਾਲਾ ਜਿਹੜਾ ਕੱਪੜਾ ਉਹ ਥੋੜਾ ਹੋ ਸਕਦਾ ਵੀ ਸਿੰਥੈਟਿਕ ਆ ਨਾ, ਤਾਂ ਕਰਕੇ ਹੋ ਸਕਦਾ ਗਾ। ਤੇ ਇਹ ਵਾਲੇ ਜਿਹੜੇ ਸੀਗੇ ਸਰਾਣੇ ਫਿਲਹਾਲ ਦੇ ਲਈ ਮੈਚ ਕਰਕੇ ਥੋੜੇ ਜਿਹੇ ਇਹੀ ਰੱਖ ਦਿੱਤੇ ਨੇ ਮੈਂ, ਆਹ ਵਾਲੇ, ਠੀਕ ਆ ਜੀ, ਇਹ ਵਾਲੇ ਮੈਚ ਕਰਕੇ ਰੱਖਤੇ। ਬਾਅਦ ਦੇ ਵਿੱਚ ਕੱਢੂੰਗੀ। ਵਾਈਟ ਕਲਰ ਦੇ ਹੈਗੇ ਨੇ ਮੇਰੇ ਕੋਲੇ ਕਢਾਈ ਕਰਵਾਏ ਹੋਏ, ਜੋ ਕਿ ਮੈਨੂੰ ਮੇਰੇ ਦਾਜ ਦੇ ਵਿੱਚ ਮਿਲੇ ਸੀਗੇ, ਪਰ ਹੁਣ ਇੰਨਾ ਟਾਈਮ ਨਹੀਂ ਸੀ ਵੀ ਪੇਟੀਆਂ ਪੂਟੀਆਂ ਫਰੋਲਾਂ ਹਨਾ, ਉਹ ਕੱਢਾਂ ਮੈਂ ਸਾਰਾ ਕੁਝ, ਇੰਨਾ ਟਾਈਮ ਨਹੀਂ ਸੀਗਾ ਤਾਂ ਕਰਕੇ। ਤੇ ਆਹ ਸਰਾਣੇ ਦੀ ਤਾਂ ਗਰਦਨ ਤੋੜਤੀ ਜਵਾਕਾਂ ਨੇ ਦੋਨਾਂ ਦੀ, ਇਕੱਠੇ ਐਂ ਕਰੇ ਪਏ ਨੇ, ਮਰੋੜ ਕੇ ਬਹਿੰਦੇ ਨੇ ਨਾ ਫੋਨ ਲੈ ਕੇ, ਉਹ ਇਕੱਠਾ ਜਿਹਾ ਕਰਕੇ ਉਹਨੂੰ ਲਾ ਲੈਂਦੇ ਨੇ ਢੂੰ। ਤੇ ਚਲੋ ਜੀ, ਕਰਦੇ ਬਲੌਗ ਨੂੰ ਸਟਾਰਟ। ਤੇ ਇਹਨੂੰ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਸਿੱਟ ਕੇ ਆਉਣੇ ਵਾਲੀ। ਵੈਸੇ ਤਾਂ ਇਹ ਉਹੀ ਆ, ਕੀ ਕਹਿੰਦੇ ਨੇ, ਬ੍ਰਿਸ਼ ਕਾਟਨ ਜਿਹੜੀ ਹੁੰਦੀ ਹੈਗੀ ਹਨਾ, ਪਰ ਇਹ ਮੈਨੂੰ ਧੋਣ ਦੇ ਲਈ ਠੀਕ ਨੇ, ਪਰ ਵਿਛਾਉਣ ਦੇ ਲਈ ਬਿਲਕੁਲ ਵੀ ਵਧੀਆ ਨਹੀਂ। ਮੈਂ ਤਾਂ ਹੁਣ ਪਿਓਰ ਕਾਟਨ ਦੀਆਂ ਬੈੱਡ ਸ਼ੀਟਾਂ ਲੈ ਕੇ ਆਉਂਗੀ ਜਦੋਂ ਵੀ ਲੈ ਕੇ ਆਉਂਗੀ, ਠੀਕ ਹੈ। ਇਹਨੂੰ ਫਿਰ ਸਿੱਟ ਕੇ ਆਉਣਾ ਉਧਰ ਮਸ਼ੀਨ 'ਚ। ਇੱਕ ਵਾਰ ਦਿਖਾ ਦਿੰਦੇ ਹਾਂ। ਆਹ ਵਾਲੀ ਬੈੱਡ ਸ਼ੀਟ ਵਿਛਾਤੀ, ਨਾਲ ਮੈਚ ਕਰਤੇ ਥੋੜੇ ਜਿਹੇ ਸਰਾਣੇ, ਤੇ ਇਕੱਠੀ ਨਹੀਂ ਹੋਊਗੀ। ਦੇਖਦੇ ਅੱਜ ਕੀ ਕਰਦੇ ਨੇ, ਰੰਗ ਲਾਉਂਦੇ ਨੇ ਜਵਾਕ, ਇਕੱਠੀ ਕਰ ਦਿੰਦੇ ਨੇ ਜਮਾਂ। ਮੈਨੂੰ ਬਾਰ-ਬਾਰ ਵਿਛਾਉਣੀ ਬਹੁਤ ਔਖੀ ਲੱਗਦੀ ਹੈਗੀ। ਲਓ ਜੀ, ਤੁਹਾਨੂੰ ਬਾਹਰ ਦਾ ਮੌਸਮ ਦਿਖਾਈਏ। ਬਾਹਰ ਦਾ ਮੌਸਮ ਘੈਂਟ, ਔਸਮ। ਉਧਰ ਸਾਡੇ ਗੇਟ 'ਚ ਕੌਣ ਆਇਆ? ਕੌਣ ਆ ਬਈ? ਵਾਈਫਾਈ ਵਾਲੇ ਬੱਚੇ ਆਏ, ਦੇਖ ਲਓ, ਦੇਖ ਲਓ। ਓਏ ਸਲਮਾਨ, ਦੇਖ ਲੈ, ਆਓ ਕਰ ਲੈ, ਚਲਾ ਲੈ ਫੋਨ। ਡਰ ਕੇ ਭੱਜ ਗਈ ਵੀ ਆਂਟੀ ਸਾਨੂੰ ਕੁਛ ਕਹੂਗੀ। ਮੈਂ ਕਾਹਨੂੰ ਕਹਿੰਦੀ ਕੁਛ। ਚਲਾ ਲਓ, ਚਲਾ ਲਓ, ਆ ਜਾਓ। ਨਾ ਭਾਈ ਆਉਂਦਾ ਘਰ ਵਾਲਾ। ਐ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਹੋ ਗਿਆ ਹਨੇਰਾ ਜਿਹਾ ਇਹਦੇ ਕਰਕੇ, ਮੌਸਮ ਕਰਕੇ।
ਲਓ ਜੀ, ਇਹ ਅੱਧੇ ਪੌਣੇ ਘੰਟੇ ਬਾਅਦ ਦਾ ਟਾਈਮ ਆ ਤੇ ਇੱਥੇ ਆ ਗਿਆ ਸੀ ਇੱਕ ਵਾਰ ਪੂਰੀ ਜ਼ੋਰ ਦੀ ਮੀਂਹ, ਸਨੀ ਵੀ ਆ ਗਿਆ ਸੀ ਤੇ ਬਣਨਗੇ ਹੁਣ ਪਕੌੜੇ। ਮੌਸਮ ਵੀ ਪਕੌੜੇ ਨਹੀਂ, ਸੌਰੀ, ਗੁਲਗੁਲੇ। ਜ਼ਿਆਦਾਤਰ ਸਾਉਣ ਦੇ ਮਹੀਨੇ ਜ਼ਿਆਦਾ, ਹਜੇ ਸਾਉਣ ਚੜ੍ਹਿਆ ਨਹੀਂ ਹੈਗਾ, ਚੜ੍ਹਨ ਵਾਲਾ ਹੀ ਕੱਲ੍ਹ ਨੂੰ। ਤੇ ਸਾਉਣ ਦੇ ਮਹੀਨੇ ਖੀਰ ਪੂੜੇ ਬਣਦੇ ਨੇ, ਗੁਲਗੁਲੇ ਬਣਦੇ ਨੇ, ਪਹਿਲਾਂ ਆਮ ਘਰਾਂ ਦੇ ਵਿੱਚ ਬਣਿਆ ਕਰਦੇ ਸੀ। ਅੱਜ ਮੇਰਾ ਵੀ ਮਨ ਕੀਤਾ ਵੀ ਮੌਸਮ ਵੀ ਠੰਡਾ ਹੋ ਗਿਆ, ਮੀਂਹ ਪੈ ਗਿਆ, ਕਿਉਂ ਨਾ ਗੁਲਗੁਲੇ ਬਣਾ ਲਏ ਜਾਣ, ਹਨਾ। ਤੇ ਗੁਲਗੁਲੇ ਬਣਾਉਣ ਲਈ ਮੈਂ ਜਿਹੜੀ ਚੀਨੀ ਘੋਲ ਲਈ ਸੀ, ਕਿਉਂਕਿ ਸ਼ੱਕਰ ਜਿਹੜੀ ਉਹ ਵੀ ਜ਼ਿਆਦਾ ਪੁਰਾਣੀ ਜਿਹੀ ਹੋ ਰਹੀ ਹੈ ਮੇਰੇ ਕੋਲ, ਤੇ ਗੁੜ ਵੀ ਮਤਲਬ ਥੋੜ੍ਹਾ ਜਿਹਾ ਇੱਕ ਹੁੰਦਾ ਕੱਚਾ ਜਿਹਾ ਗੁੜ ਉਹ ਹੁੰਦਾ ਨਾ ਹੋਣ ਵਾਲਾ, ਇਹ ਗੁੜ ਮਤਲਬ ਕਿ ਇੱਕ ਉੱਲੀ ਟਾਈਪ ਜਿਹਾ ਹੋਇਆ ਪਿਆ ਸੀ। ਮੈਂ ਫਿਰ ਉਹ ਨਹੀਂ ਕੀਤਾ ਹੈਗਾ, ਮੈਂ ਨਹੀਂ ਵਰਤਿਆ ਹੈਗਾ। ਮੈਂ ਕਿਹਾ ਵੀ ਚੀਨੀ ਦੇ ਬਣਾ ਲੂੰਗੀ। ਤੇ ਲਓ ਜੀ, ਚੀਨੀ ਮੈਂ ਘੋਲ ਲਈ ਸੀ। ਇੱਧਰ ਘੀ ਜਿਹੜਾ ਮੌਣ ਦੇ ਲਈ ਗਰਮ ਰੱਖ ਦਿੱਤਾ ਤੇ ਆਟਾ ਛਾਣ ਲਿਆ ਸੀ, ਬਸ ਮੇਜ਼ਰਮੈਂਟ ਕੋਈ ਨਹੀਂ ਹੈਗਾ।
ਕਿਉਂਕਿ ਬਸ ਮੈਂ ਥੋੜ੍ਹੇ ਜਿਹੇ ਬਣਾਉਣੇ ਨੇ ਹੁਣ ਖਾਣ ਜੋਗੇ ਹੀ, ਅਤੇ ਮੇਜ਼ਰਮੈਂਟ ਕੋਈ ਨਹੀਂ ਲਿਆ ਹੈਗਾ, ਮਿਣਿਆ ਹੈਗਾ, ਕੁਛ ਵੀ ਨਹੀਂ। ਸਿਰਫ ਥੋੜ੍ਹਾ ਜਿਹਾ ਆਟਾ ਲਿਆ ਸੀ। ਆਟੇ ਦੇ ਵਿੱਚ ਮੈਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਤਾ ਸੀਗਾ, ਚੁੰਡੀ ਕੁ ਮਿੱਠਾ ਸੋਡਾ ਪਾਤਾ ਸੀ ਅਤੇ ਮੋਣ। ਅਤੇ ਵਿੱਚ ਵਿੱਚ ਦੀ ਮੈਂ ਭੁੱਲ ਜਾਂਦੀ ਸੀ, ਇੱਦਾਂ ਹੀ ਪਰਾਤ ਦੇ ਵਿੱਚ ਚੀਨੀ ਘੋਲੀ ਹੋਈ ਜਿਹੜੀ ਉਹ ਪਾਉਣ ਲੱਗ ਜਾਂਦੀ ਸੀ, ਕਿਉਂਕਿ ਮੈਨੂੰ ਇਹ ਸੀ ਵੀ ਥੋੜ੍ਹਾ ਹੀ ਆਟਾ, ਐਡੀ ਪਰਾਤ ਕਿਉਂ ਖਰਾਬ ਕਰਨੀ ਹੈਗੀ, ਵੀ ਉਹ ਡੋਂਕੇ ਦੇ ਵਿੱਚ ਹੀ ਘੋਲ ਲੂੰ। ਅਤੇ ਲਓ ਜੀ, ਆਟਾ ਸੀ ਜਿਹੜਾ, ਆਟੇ ਦੇ ਵਿੱਚ ਹੁਣ ਇੱਥੇ ਮੈਂ ਪਾਉਣ ਲੱਗੀ ਹਾਂ ਮਿੱਠਾ ਸੋਡਾ। ਥੋੜ੍ਹਾ ਜਿਹਾ ਪਾ ਲਿਆ ਮਿੱਠਾ ਸੋਡਾ, ਠੀਕ ਆ ਜੀ। ਆਹ ਦੇਖੋ, ਇੱਥੇ ਭੁੱਲ ਗਈ ਸੀ ਮੈਂ, ਚੱਕ ਲਿਆ ਸੀਗਾ ਡੋਂਗਾ ਜਿਹੜਾ ਚੀਨੀ ਦੇ ਘੋਲ ਵਾਲਾ, ਵੀ ਉਹ ਮਿਕਸ ਕਰੂੰਗੀ। ਫਿਰ ਮੈਂ ਕਿਹਾ ਵੀ ਨਹੀਂ, ਹਜੇ ਤਾਂ ਇਹਦੇ ਵਿੱਚ ਮੈਂ ਉਹ ਡੋਂਗੇ 'ਚ ਹੀ ਪਾਉਣਾ, ਇੱਕ ਡੋਂਗਾ ਮੈਂ ਕੋਲ ਰੱਖਿਆ ਹੋਇਆ ਹੈਗਾ। ਅਤੇ ਲਓ ਜੀ, ਪਹਿਲਾਂ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਸੀ ਉਹ ਮਿਕਸ ਕਰ ਲਿਆ। ਉਸ ਤੋਂ ਬਾਅਦ ਇੱਥੇ ਹੁਣ ਮੈਂ ਫਿਰ ਭੁੱਲ ਗਈ ਸੀ, ਫਿਰ ਮੈਂ ਚੱਕ ਲਿਆ ਸੀਗਾ ਪਰਾਤ ਨੂੰ ਉਹਦੇ ਵਿੱਚ ਪਾਉਣ ਦੇ ਲਈ ਡੋਂਗੇ ਵਿੱਚ ਆਟਾ, ਹੈ ਨਾ। ਫਿਰ ਮੈਂ ਕਿਹਾ ਹਜੇ ਮੋਣ ਵੀ ਨਹੀਂ ਪਾਇਆ ਹੈਗਾ, ਪਤਾ ਨਹੀਂ ਅੱਜ ਕੀ ਹੋਈ ਜਾ ਰਿਹਾ ਸੀ, ਭੁੱਲ ਤੇ ਭੁੱਲ ਹੀ ਲੱਗੀ ਜਾਂਦੀ ਸੀ। ਆ ਦੇਖੋ, ਇੱਥੇ ਮੈਂ ਡੋਂਗਾ ਚੱਕ ਲਿਆ ਸੀਗਾ, ਫਿਰ ਰੱਖਤਾ। ਮੈਂ ਕਿਹਾ ਓਹੋ, ਹਜੇ ਉਹ ਪਾਉਣਾ ਗਾ, ਕੀ ਪਾਉਣਾ ਇਹਦੇ ਵਿੱਚ, ਮੋਣ ਮਿਕਸ ਕਰਨਾ ਗਾ, ਹੈ ਨਾ। ਅਤੇ ਗੁਲਗੁਲਿਆਂ ਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਮੋਣ ਮਿਕਸ ਕਰ ਸਕਦੇ ਹੋਗੇ। ਮੈਨੂੰ ਵਧੀਆ ਲੱਗਦਾ ਕਿਉਂਕਿ ਥੋੜ੍ਹੇ ਸੋਫਟ ਗੁਲਗੁਲੇ ਬਣਦੇ ਨੇਗੇ। ਅਤੇ ਵੈਸੇ ਤਾਂ ਮੇਰਾ ਗੁਲਾਬ ਜਾਮਣਾਂ ਨੂੰ ਮਨ ਕਰ ਰਿਹਾ ਸੀਗਾ, ਬਣਾਉਣੀ ਵੀ ਸੀ, ਮੈਂ ਸੂਜੀ ਮੰਗਾ ਵੀ ਰੱਖੀ ਸੀਗੀ, ਪਰ ਨਹੀਂ ਟਾਈਮ ਮਿਲਿਆ, ਗਰਮੀ ਬਹੁਤ ਜ਼ਿਆਦਾ ਸੀਗੀ ਪਹਿਲਾਂ। ਉਸ ਟਾਈਮ ਜਦੋਂ ਮੈਂ ਰਾਸ਼ਨ ਲੈ ਕੇ ਆਈ ਸੀ, ਸੌਦਾ ਪੱਤਾ ਆਇਆ ਸੀ ਸਾਡਾ, ਉਦੋਂ ਮੈਂ ਸੂਜੀ ਲੈ ਕੇ ਆਈ ਸੀ। ਉਦੋਂ ਫਿਰ ਆਹ ਲੜਾਈ ਚੱਲ ਪਈ ਸੀਗੀ ਪਾਕਿਸਤਾਨ ਅਤੇ ਇੰਡੀਆ ਦੀ। ਫਿਰ ਮੈਂ ਕਿਹਾ ਵੀ ਕਹਿਣਗੇ ਵੀ ਪਾਕਿਸਤਾਨ ਅਤੇ ਇੰਡੀਆ ਦੀ ਲੜਾਈ ਲੱਗੀ ਪਈ ਹੈ, ਇਹਨੂੰ ਗੁਲਾਬ ਜਾਮਣਾਂ ਦੀ ਹੋਈ ਪਈ। ਉਦੋਂ ਫਿਰ ਮੈਂ ਚੁੱਪ ਕਰ ਗਈ, ਮੈਂ ਕਿਹਾ ਚੱਲ ਨਹੀਂ ਬਣਾਉਂਦੀ। ਸਾਡੇ ਇੱਕ ਰਿਸ਼ਤੇਦਾਰ ਵੀ ਆਈ ਸੀ, ਮੈਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਮੇਰਾ ਗੁਲਾਬ ਜਾਮਣਾਂ ਨੂੰ ਬਹੁਤ ਮਨ ਕਰਦਾ, ਪਰ ਲੜਾਈ ਲੱਗੀ ਹੋਈ ਹੈ, ਕਹਿਣਗੇ ਲੜਾਈ ਲੱਗੀ ਇਹਨੂੰ ਗੁਲਾਬ ਜਾਮਣਾਂ ਦੀ ਪਈ ਹੈ, ਤਾਂ ਕਰਕੇ ਉਹ ਕੰਮ ਕੈਂਸਲ ਹੋ ਗਿਆ ਸੀਗਾ। ਅਤੇ ਲਓ ਜੀ, ਹੁਣ ਇੱਥੇ ਮੋਨ ਸੀ ਜਿਹੜਾ ਕਿ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰਕੇ ਇਹਨੂੰ ਡੋਂਗੇ ਵਿੱਚ ਆਟਾ ਪਾ ਲਿਆ। ਅਤੇ ਉਸ ਤੋਂ ਬਾਅਦ ਜਿਹੜੀ ਚੀਨੀ ਸੀ, ਘੋਲ ਬਣਾਇਆ ਸੀ, ਉਹ ਮੈਂ ਨਾਲ ਦੀ ਨਾਲ ਪੁਣ ਕੇ ਰੱਖ ਲਿਆ ਸੀਗਾ। ਅਤੇ ਲਓ ਜੀ, ਇਹਨੂੰ ਮਿਕਸ ਕਰਕੇ ਆਪਾਂ ਉਹ ਕਰ ਦਾਂਗੇ। ਇੰਨਾ ਕੁ ਇਹਨੂੰ ਪਤਲਾ ਕਰ ਲੂੰ ਮੈਂ, ਬਸ ਇਹਨੂੰ ਮੈਂ ਚਮਚੇ ਦੇ ਨਾਲ ਕੜਾਹੀ ਦੇ ਵਿੱਚ ਛੱਡੂੰਗੀ ਅਤੇ ਉਨਾ ਕੁ ਦੇਖ ਲੂੰਗੀ, ਉਨਾ ਕੁ ਪਤਲਾ ਕਰ ਲੂੰਗੀ, ਹੈ ਨਾ। ਬਾਕੀ ਗੁਲਗੁਲੇ ਬਣਾਉਣੇ ਈਜ਼ੀ ਨੇ ਜੀ, ਬਹੁਤ ਸੌਖੇ ਨੇ ਇਹ, ਕੋਈ ਵੱਡਾ ਕੰਮ ਨਹੀਂ ਹੈਗਾ ਵੀ ਕੋਈ ਵੱਡਾ ਹੀ ਕੰਮ ਹੈਗਾ, ਹੈ ਨਾ। ਪਰ ਅੱਜ ਮਨ ਕੀਤਾ ਵੀ ਬਣਾ ਕੇ ਖਾ ਲਵਾਂ, ਅਤੇ ਆਪਣੇ ਮਨ ਦੀ ਕਦੇ ਕਦੇ ਸੁਣ ਲੈਣੀ ਚਾਹੀਦੀ ਆ, ਹੈ ਨਾ। ਜੋ ਦਿਲ ਕਰੇ ਤਾਂ ਬਣਾ ਕੇ ਖਾ ਲੈਣਾ ਚਾਹੀਦਾ। ਅਤੇ ਲਓ ਜੀ, ਕਹਿੰਦੇ ਹੁੰਦੇ ਨੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ, ਅਤੇ ਸੋ ਮਨ ਭਾਉਂਦਾ ਆਪਾਂ ਅੱਜ ਬਣਾ ਕੇ ਖਾ ਲੈਂਦੇ ਹਾਂ, ਠੀਕ ਹੈ ਜੀ। ਲਓ ਜੀ, ਇੰਨਾ ਕੁ ਘੋਲ ਆ ਜਿਹੜਾ ਤਿਆਰ ਕਰ ਲਿਆ, ਇਹਨੂੰ 2 ਕੁ ਮਿੰਟ ਲਈ ਆਪਾਂ ਰੈਸਟ 'ਤੇ ਰੱਖ ਦਿੰਦੇ ਹਾਂ। 2 ਜਾਂ 5 ਜਿੰਨੇ ਵੀ ਟਾਈਮ ਰਹੂ, ਉਨੇ ਟਾਈਮ ਦੇ ਵਿੱਚ ਮੈਂ ਨਾਲੇ ਤਾਂ ਇੱਧਰ ਚਾਹ ਬਣਨ ਲਈ ਰੱਖ ਦੂੰ, ਕਿਉਂਕਿ ਚਾਹ ਜ਼ਰੂਰੀ ਹੈ। ਸਨੀ ਵੀ ਆਇਆ ਸੀ, ਮੀਂਹ 'ਚ ਭਿੱਜਦਾ ਹੀ ਆਇਆ ਸਨੀ ਅੱਜ, ਅਤੇ ਕਹਿੰਦਾ ਮੰਮੀ ਠੰਡ ਚੜ੍ਹ ਗਈ, ਕਿਉਂਕਿ ਇੱਕ ਤਾਂ ਮੌਸਮ ਆ, ਇੱਕ ਫਿਰ ਬਾਹਰ ਤੁਹਾਨੂੰ ਪਤਾ ਹਵਾ, ਘਰ ਦੇ ਵਿੱਚ ਤਾਂ ਪੂਰੀ ਹੁੰਮਸ ਹੋ ਜਾਂਦੀ ਹੈ ਜਦੋਂ ਮੀਂਹ ਆਉਂਦਾ, ਅੰਦਰ ਜ਼ਿਆਦਾਤਰ ਰੂਮ ਦੇ ਵਿੱਚ ਹੋ ਜਾਂਦਾ ਹੁੰਦਾ, ਹੈ ਨਾ।
ਤੇ ਲਓ ਜੀ, ਇੱਧਰ ਚਾਹ ਧਰ ਕੇ ਉੱਧਰ ਫਿਰ ਮੈਂ ਲੈ ਜੂੰਗੀ ਤੇਲ ਪਾ ਕੇ ਕੜਾਹੀ ਦੇ ਵਿੱਚ। ਕੜਾਹੀ ਨੂੰ ਚੰਗੀ ਤਰ੍ਹਾਂ ਮੈਂ ਧੋ ਲਿਆ ਸੀ। ਧੋ ਕੇ ਫਿਰ ਮੈਂ ਗੈਸ ਤੋਂ ਚਾਹ ਵਾਲਾ ਡੱਬਾ ਸੀ ਜਿਹੜਾ ਥੱਲੇ ਲਾ ਕੇ ਪਹਿਲਾਂ ਕੜਾਹੀ ਨੂੰ ਸੁਕਾ ਲਿਆ ਸੀ, ਕਿਉਂਕਿ ਮੈਂ ਗੁਲਗੁਲੇ ਨੇ ਜਿਹੜੇ ਬਾਹਰ ਇੰਡਕਸ਼ਨ 'ਤੇ ਬਣਾਉਂਗੀ, ਜੇ ਕਿਚਨ ਦੇ ਵਿੱਚ ਬਣਾਇਆ ਤਾਂ ਪੂਰਾ ਧੂੰਆਂ ਜਿਹੜਾ ਤੇਲ ਹੁੰਦਾ ਕਿਚਨ ਦੇ ਵਿੱਚ ਫੈਲ ਜੂ, ਡੱਬਿਆਂ 'ਤੇ ਚੜ੍ਹ ਜੂਗਾ। ਮੈਂ ਕਿਹਾ ਇੰਨਾ ਫਿਰ ਮੇਰੇ ਤੋਂ ਨਹੀਂ ਹੋਣਾ, ਵੀ ਇੱਦੂ ਵਧੀਆ ਬਾਹਰ ਹੀ ਬਣਾ ਲਈਏ, ਬੱਚਤ ਹੀ ਕਰ ਲਈਏ ਆਪਦੀ, ਹੈ ਨਾ। ਅਤੇ ਲਓ ਜੀ, ਇੱਥੇ ਫਿਰ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀ। ਛੋਟੀ ਜਿਹੀ ਕੜਾਹੀ ਹੈ ਜਿਹੜੀ ਮੇਰੇ ਕੋਲ, ਉਹਦੇ ਵਿੱਚ ਤੇਲ ਪਾ ਲਿਆ ਸੀ। ਅਤੇ ਆਪਾਂ ਇੱਥੇ ਹੁਣ ਇਹਨੂੰ ਬਾਹਰ ਇੰਡਕਸ਼ਨ 'ਤੇ ਰੱਖ ਦਿੰਦੇ ਹਾਂ ਤੇਲ ਨੂੰ ਕੜਨ ਦੇ ਲਈ। ਜਿੰਨੇ ਟਾਈਮ ਦੇ ਵਿੱਚ ਤੇਲ ਕੱਢਦਾ, ਉਨੇ ਟਾਈਮ ਦੇ ਵਿੱਚ ਚਾਹ ਤਿਆਰ ਕਰ ਲੈਂਦੇ ਆਂਗੇ। ਠੀਕ ਆ ਜੀ। ਅਤੇ ਪਹਿਲਾਂ ਇੰਡਕਸ਼ਨ ਨੂੰ ਸਾਫ਼ ਕਰ ਲਿਆ ਸੀ। ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਕੜਾਹੀ ਰੱਖ ਲਈ ਸੀ, ਕਿਉਂਕਿ ਬਾਹਰ ਵੀ ਥੋੜ੍ਹਾ ਜਿਹਾ ਹਵਾ ਚੱਲਣ ਕਰਕੇ ਇੱਕ ਸਾਈਡ ਤੋਂ ਨਾ ਸਾਈਡਾ ਜਿਹੜਾ ਇਹ ਥੋੜ੍ਹਾ ਪਲੇਟ ਟੁੱਟੀ ਹੋਈ ਹੈਗੀ, ਗਲ ਗਈ ਸੀ ਮਤਲਬ ਪਾਣੀ ਨਾਲ, ਫਿਰ ਉੱਥੋਂ ਥੋੜ੍ਹਾ ਬਹੁਤਾ ਰੇਤਾ ਆ ਜਾਂਦਾ ਗਾ, ਉਹਦਾ ਕੁਛ ਕਰੂੰਗੀ। ਅਤੇ ਲਓ ਜੀ, ਤੇਲ ਗਰਮ ਹੋਣ ਲਈ ਰੱਖ ਦਿੱਤਾ ਅਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਚਾਹ ਦੀ ਕਰਦੇ ਹਾਂ ਤਿਆਰੀ। ਤਿਆਰੀ ਮਤਲਬ ਦੁੱਧ ਪਾਉਣਾ, ਚਾਹ ਉਬਲ ਚੁੱਕੀ ਹੈ ਅਤੇ ਆਪਾਂ ਦੁੱਧ ਪਾ ਕੇ ਇਹਨੂੰ ਉਬਾਲ ਲੈਂਦੇ ਹਾਂ ਅਤੇ ਚਾਹ ਤਿਆਰ ਕਰਕੇ ਰੱਖ ਲੈਂਦੇ ਹਾਂ। ਲਓ ਜੀ, ਚਾਹ ਵਿੱਚ ਦੁੱਧ ਪਾਤਾ ਸੀ, ਉਬਲ ਚੁੱਕੀ ਹੈ। ਉਸ ਤੋਂ ਬਾਅਦ ਮੈਂ ਆ ਗਈ ਸੀ ਫੇਰ ਇੱਧਰ ਇੰਡਕਸ਼ਨ ਕੋਲ ਅਤੇ ਲੈ ਆਈ ਸੀ ਚੱਕ ਕੇ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀ ਗੁਲਗੁਲਿਆਂ ਵਾਲਾ। ਅਤੇ ਲਓ ਜੀ, ਹੁਣ ਗੁਲਗੁਲੇ ਆਪਾਂ ਜਿਹੜੇ ਕੜਾਹੀ ਦੇ ਵਿੱਚ ਛੱਡਦੇ ਹਾਂ ਅਤੇ ਚਮਚੇ ਨਾਲ ਹੀ ਮੈਂ ਪਾਉਂਦੀ ਹੁੰਦੀ ਹਾਂ। ਜੇ ਕਿਸੇ ਨੂੰ ਵੀ ਬਿਗਨਰ ਨੇ, ਹੈ ਨਾ, ਕੋਈ ਭੈਣਾਂ ਜਾਂ ਬੱਚੀਆਂ ਜਿਨ੍ਹਾਂ ਨੂੰ ਨਹੀਂ ਮਤਲਬ ਕਿ ਬਣਾਉਣੇ ਆਉਂਦੇ ਗੁਲਗੁਲੇ, ਹੈ ਨਾ, ਤਾਂ ਤੁਸੀਂ ਚਮਚੇ ਨਾਲ ਇੱਕ ਚਮਚਾ ਥੋੜ੍ਹਾ ਜਿਹਾ ਚਮਚੇ 'ਤੇ ਪਹਿਲਾਂ ਪਾਣੀ ਲਾ ਲਓ ਥੋੜ੍ਹਾ ਜਿਹਾ, ਸਾਰੇ ਸਟੈਪ 'ਚ ਨਹੀਂ ਕਰਨਾ, ਇੱਕ ਵਾਰੀ ਪਾਣੀ ਲਾ ਕੇ ਉਸ ਤੋਂ ਬਾਅਦ ਇੱਕ ਉਂਗਲ ਦੇ ਨਾਲ ਉਹ ਜਿਹੜਾ ਡੰਡੀ ਵਾਲੀ ਸਾਈਡ ਤੋਂ ਥੱਲੇ ਨੂੰ ਕਰ ਦਿਓ ਘੋਲ ਨੂੰ, ਤਾਂ ਬਹੁਤ ਸੋਹਣਾ ਗੁਲਗੁਲਾ ਬਣੂ, ਸ਼ੇਪ ਵੀ ਬਹੁਤ ਸੋਹਣੀ ਹੋਊ। ਅਤੇ ਬਿਗਨਰ ਲਈ ਇਹ ਤਰੀਕਾ ਬਹੁਤ ਸਹੀ ਹੈ, ਬੈਸਟ ਤਰੀਕਾ, ਅਤੇ ਬਣਾ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਿਨ੍ਹਾਂ ਨੇ ਨਹੀਂ ਬਣਾਏ, ਬੱਚਿਆਂ ਨੇ ਹਜੇ, ਜਾਂ ਕਈ ਭੈਣਾਂ ਨੂੰ ਵੀ ਨਹੀਂ ਆਉਂਦੇ ਨਾ। ਕਈ ਵਾਰ ਹੁੰਦਾ ਵੀ ਕਿਸੇ ਚੀਜ਼ ਤੋਂ ਆਪਾਂ ਨੂੰ ਉਹ ਹੋ ਜਾਂਦਾ, ਉਹ ਚੀਜ਼ ਆਪਣੇ ਤੋਂ ਫਿਰ ਬਣਦੀ ਨਹੀਂ। ਇਹ ਸੌਖਾ ਤਰੀਕਾ, ਇਸ ਤਰ੍ਹਾਂ ਤੁਸੀਂ ਗੁਲਗੁਲੇ ਸਿੱਖ ਸਕਦੇ ਹੋ। ਜੇ ਤੁਸੀਂ ਕਿਸੇ ਨੇ ਨਹੀਂ ਮਤਲਬ ਕਿ ਕਿਸੇ ਨੂੰ ਬਣਾਉਣੇ ਆਉਂਦੇ, ਇਸ ਤਰ੍ਹਾਂ ਸਿੱਖ ਸਕਦੇ ਹੋ। ਅਤੇ ਲਓ ਜੀ, ਬਣਾਏ ਸੀ ਗੁਲਗੁਲੇ, ਪਰ ਉਹੀ ਆ ਮਨ ਦੀ ਹੋ ਗਈ, ਬਣ ਗਈਆਂ ਗੁਲਾਬ ਜਾਮਣਾ। ਮੈਂ ਹੈਰਾਨ ਰਹਿ ਗਈ, ਇੰਨੇ ਗੁਲਗੁਲੇ ਫੁੱਲੇ, ਦੇਖੋ ਬਿਲਕੁਲ ਲੱਗ ਹੀ ਨਹੀਂ ਰਿਹਾ ਹੈਗਾ ਵੀ ਗੁਲਗੁਲੇ ਨੇ ਇਹ, ਐਂ ਲੱਗਦਾ ਵੀ ਗੁਲਾਬ ਜਾਮਣਾ ਹੀ ਨੇਗੀਆਂ। ਦੇਖੋ, ਮੈਂ ਤੁਹਾਡੇ ਨਾਲ ਜ਼ਿਕਰ ਕਰ ਰਹੀ ਸੀ, ਪਰ ਸੱਚੀ ਦੀਆਂ ਗੁਲਾਬ ਜਾਮਣਾ ਹੀ ਬਣ ਗਈਆਂ। ਮੈਂ ਦੇਖ ਰਹੀ ਸੀ, ਮੈਂ ਕਿਹਾ ਵੀਡੀਓ ਸਕਿੱਪ ਕਰਕੇ ਦੇਖਦੇ ਵੀ ਗੁਲਾਬ ਜਾਮਣਾ ਬਣਾਈਆਂ ਨੇ, ਇੱਕ ਗੁਲਗੁਲਿਆਂ ਦਾ ਆਟਾ ਘੋਲਿਆ ਸੀ। ਸਹੀ ਗੱਲ ਆ ਜੀ, ਹੈ ਨਾ, ਕਹਿੰਦੇ ਹੁੰਦੇ ਨੇ ਪਰਮਾਤਮਾ ਆਪ ਹੀ ਸੁਣ ਲੈਂਦਾ, ਪਰ ਚਲੋ ਜੇ ਗੁਲਾਬ ਜਾਮਣਾ ਨਹੀਂ ਤੇ ਦੇਖਣ 'ਚ ਤਾਂ ਗੁਲਾਬ ਜਾਮਣਾ ਵਰਗੇ ਹੀ ਬਣ ਗਏ। ਦੇਖੋ, ਬਿਲਕੁਲ ਐਂ ਲੱਗਦਾ ਵੀ ਗੁਲਾਬ ਜਾਮਣਾ ਹੀ ਹੁੰਦੀਆਂ ਨੇ। ਤੁਸੀਂ ਵੀ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਲੱਗਦੀਆਂ ਨੇ ਨਾ, ਕਿਉਂਕਿ ਜਿਹੜਾ ਬੇਕਿੰਗ ਸੋਡਾ ਪਾਇਆ, ਬੇਕਿੰਗ ਸੋਡਾ ਜਾਣੀ ਕਿ ਮਿੱਠਾ ਸੋਡਾ ਪਾਇਆ, ਉਹਦਾ ਹੀ ਉਹ ਆ ਵੀ ਜ਼ਿਆਦਾ ਵੀ ਨਹੀਂ ਪਾਇਆ ਅਤੇ ਮੋਨ ਵਧੀਆ ਪਾਇਆ, ਉਹਦੇ ਕਰਕੇ ਪੂਰੇ ਜਿਹੜੇ ਗੁਲਗੁਲੇ ਨੇ ਫੁੱਲ ਚੁੱਕੇ ਨੇ। ਅਤੇ ਉਹ ਗੱਲ ਹੋ ਗਈ, ਅੱਜ ਬਣਾਏ ਸੀਗੇ ਗੁਲਗੁਲੇ ਅਤੇ ਬਣ ਗਏ ਗੁਲਾਬ ਜਾਮਣਾ, ਹੈ ਨਾ। ਦੇਖਣ 'ਚ ਬਿਲਕੁਲ ਐਂ ਲੱਗ ਰਿਹਾ ਸੀ ਵੀ ਗੁਲਾਬ ਜਾਮਣਾ ਹੀ ਨੇਗੀਆਂ, ਅਤੇ ਉਹਦੇ ਕਰਕੇ ਥੋੜ੍ਹੇ ਜਿਹੇ ਜ਼ਿਆਦਾ ਮਤਲਬ ਕਿ ਮੌਣ ਕਰਕੇ ਥੋੜ੍ਹੇ ਫਟ ਵੀ ਗਏ ਸੀਗੇ। ਅਤੇ ਲਓ ਜੀ, ਇੱਥੇ ਆਪਾਂ ਹੁਣ ਤੁਹਾਨੂੰ ਨੇੜੇ ਤੋਂ ਥੋੜ੍ਹਾ ਜਿਹਾ ਸਮਝਾ ਦਿੰਦੇ ਹਾਂ ਵੀ ਜੇ ਬਿਗਨਰ ਨੇ ਭੈਣਾਂ ਜਿਹੜੀਆਂ ਨਹੀਂ ਉਹਨਾਂ ਨੂੰ ਬਣਾਉਣੇ ਆਉਂਦੇ, ਤਾਂ ਇਸ ਤਰ੍ਹਾਂ ਤੁਸੀਂ ਕੜਾਹੀ ਦੇ ਵਿੱਚ ਇਹਨੂੰ ਛੱਡਦੇ ਜਾਓ, ਚਮਚ ਭਰ ਲਓ ਇਹਦਾ ਜਿਹੜਾ ਬੈਟਰ ਦਾ, ਮਤਲਬ ਜਿਹੜਾ ਆਪਾਂ ਘੋਲ ਬਣਾਇਆ ਹੈਗਾ, ਆਟਾ ਗੁੰਨਿਆ, ਜਾਣੀ ਕਿ ਕੁਛ ਵੀ ਕਹਿੰਦੇ ਹੋ ਤੁਸੀਂ। ਤੇ ਇਸ ਤਰ੍ਹਾਂ ਚਮਚੇ ਦੀ ਡੰਡੀ ਵਾਲੀ ਸਾਈਡ ਤੋਂ ਇਹਨੂੰ ਥੱਲੇ ਨੂੰ ਧੱਕ ਦਿਓ ਤੇ ਆਪਣੇ ਆਪ ਜਿਹੜੇ ਗੁਲਗੁਲੇ ਬਹੁਤ ਸੋਹਣੀ ਸ਼ੇਪ ਆਉਂਦੇ, ਦੇਖ ਸਕਦੇ ਹੋ ਤੁਸੀਂ। ਤੇ ਥੋੜ੍ਹੇ ਜਿਹੇ ਗੋਲ ਗੁਲਗੁਲੇ ਬਣੇ ਨੇ, ਥੋੜ੍ਹੇ ਜਿਵੇਂ ਹੱਥਾਂ ਦੇ ਨਾਲ ਪਾਤੇ ਸੀ। ਫਿਰ ਜੇ ਹੱਥਾਂ ਨਾਲ ਬਣਾਵਾਂਗੇ ਤਾਂ ਇਸ ਤਰ੍ਹਾਂ ਦੇ ਗੁਲਗੁਲੇ ਬਣਦੇ ਨੇ, ਜਿਹੜੇ ਕਿ ਆਪਣੇ ਆਮ ਅੱਗੇ ਘਰਾਂ ਦੇ ਵਿੱਚ ਬਣਦੇ ਸੀ। ਲਓ ਜੀ, ਗੁਲਗੁਲੇ ਬਣਾ ਲਏ ਤੇ ਇੱਥੇ ਮੈਂ ਹੁਣ ਸਣੀ ਨੂੰ ਫੜਾਉਣ ਚੱਲੀ ਸੀ। ਸਭ ਤੋਂ ਪਹਿਲਾਂ ਸਣੀ ਨੂੰ ਫੜਾਏ ਨੇ ਗੁਲਗੁਲੇ, ਕਿਉਂਕਿ ਬਣਾ ਮੈਂ ਲਏ ਸੀਗੇ, ਬਣਾ ਕੇ ਰੱਖ ਲਏ ਸੀਗੇ, ਫਿਰ ਗਰਮੀ ਆਹ ਗਰਮ ਬਹੁਤ ਜ਼ਿਆਦਾ ਸੀਗੇ, ਤਾਂ ਕਰਕੇ ਮੈਂ ਕਿਹਾ ਚੱਲ ਸਾਰੇ ਬਣਾ ਲਾਂ, ਫਿਰ ਫੜਾ ਕੇ ਆਉਣੀ ਆ। ਤੇ ਲਓ ਜੀ, ਇੱਥੇ ਸਣੀ ਨੂੰ ਮੈਂ ਲੱਗ ਗਈ ਸੀ, ਚਾਹ ਵੀ ਫੜਾਤੀ ਸੀਗੀ, ਗੁਲਗੁਲੇ ਵੀ, ਠੀਕ ਆ ਜੀ। ਤੇ ਸਣੀ ਖਾ ਲੂਗਾ, ਉਹ ਦੱਸੂਗਾ, ਕਹਿੰਦਾ ਮੈਂ ਕਿਹਾ ਪਤਾ ਨਹੀਂ ਕਿਵੇਂ ਬਣੇ ਨੇ। ਉਹ ਕਹਿੰਦਾ ਕੋਈ ਨਾ ਮੰਮੀ, ਮੈਂ ਚੈੱਕ ਕਰਕੇ ਦੱਸ ਦਿੰਦਾ। ਮੈਂ ਕਿਹਾ ਹੁਣ ਤਾਂ ਬਣ ਗਏ, ਹੁਣ ਮਿੱਠਾ ਨਹੀਂ ਪੈਣਾ ਹੈਗਾ, ਹੁਣ ਸਾਰੇ ਪੱਕ ਗਏ। ਮੈਂ ਕਿਹਾ ਵੀ ਬਣ ਕੇ ਤਿਆਰ ਨੇ ਸਾਰੇ। ਬਸ ਹੁਣ ਮੈਂ ਉੱਧਰ ਪਿੰਦਰ ਨੂੰ ਬੁਖਾਰ ਚੜ੍ਹਿਆ ਹੋਇਆ ਸੀਗਾ, ਉਹ ਦਵਾਈ ਲੈ ਕੇ ਆਇਆ ਸੀ। ਇੱਥੇ ਬਸ ਉਹਨੇ ਇੱਕ ਗੁਲਗੁਲਾ ਹੀ ਖਾਧਾ ਸੀਗਾ, ਚਾਹ ਹੀ ਪੀਤੀ ਸੀ ਥੋੜ੍ਹੀ ਜਿਹੀ ਉਹਨੇ, ਕਿਉਂਕਿ ਫਿਰ ਮੈਨੂੰ ਵੀ ਡਰ ਸੀ ਵੀ ਬੁਖਾਰ ਚੜ੍ਹਿਆ ਹੋਇਆ, ਖਾਂਸੀ ਵਗੈਰਾ ਨਾ ਹੋ ਜਾਏ, ਕਿਉਂਕਿ ਗੁਲਗੁਲਿਆਂ ਦੇ ਵਿੱਚ ਥੋੜ੍ਹਾ ਤੇਲ ਹੁੰਦਾ ਗਾ, ਤਾਂ ਕਰਕੇ। ਇੱਥੇ ਉਹਦਾ ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ ਸੀ, ਮੈਂ ਉਹਦਾ ਸਿਰ ਵੀ ਘੁੱਟ ਰਹੀ ਸੀ। ਤੇ ਚਲੋ ਜੀ, ਦੱਸਿਓ ਤੁਸੀਂ ਅੱਜ ਦੇ ਜਿਹੜੇ ਗੁਲਗੁਲੇ ਜਾਂ ਗੁਲਾਬ ਜਾਮਣਾ ਵਰਗੇ ਗੁਲਗੁਲੇ ਤੇ ਕਿਸ ਤਰ੍ਹਾਂ ਲੱਗੀ ਰੈਸਪੀ ਤੁਹਾਨੂੰ, ਤੇ ਜ਼ਰੂਰ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ। ਤੇ ਬਾਕੀ ਇੱਕ ਭੈਣ ਕਹਿੰਦੀ ਸੀ ਕੜ੍ਹੀ ਬਹੁਤ ਟੇਸਟੀ ਆ, ਤੇ ਆ ਜਾਓ ਭੈਣ, ਆਪਾਂ ਤੁਹਾਨੂੰ ਦੁਬਾਰਾ ਕੜ੍ਹੀ ਬਣਾ ਕੇ ਖਵਾ ਦਾਂਗੇ। ਤੇ ਇੱਕ ਬੱਚੀ ਦਾ ਕਮੈਂਟ ਸੀ, ਉਹ ਕਹਿੰਦੇ ਸੀ ਵੀ ਸਾਨੂੰ ਦੱਸਿਓ ਤੁਸੀਂ ਜਿਹੜੇ ਨਮਕੀਨ ਚਾਵਲ ਨੇ ਵੀ ਕਿੱਦਾਂ ਫੁੱਲੇ ਫੁੱਲੇ ਖਿਲੇ ਖਿਲੇ ਬਣਦੇ ਨੇ। ਉਹ ਕੋਈ ਗੱਲ ਨਹੀਂ ਵੀ ਜਦੋਂ ਵੀ ਟਾਈਮ ਮਿਲਿਆ, ਹਜੇ ਫਿਲਹਾਲ ਕਿਸੇ ਦਾ ਬੇਟਾ ਚੌਲ ਖਾਣ ਦਾ ਮੂਡ ਨਹੀਂ, ਕਿਉਂਕਿ ਸਣੀ ਵੀ ਚੌਲ ਖਾ ਕੇ ਅੱਕ ਗਿਆ। ਮੈਨੂੰ ਵਧੀਆ ਬਿਲਕੁਲ ਘੱਟ ਵਧੀਆ ਲੱਗਦੇ ਨੇ, ਕਲੇਰ ਸਾਹਿਬ ਦਰਦ ਕਰਕੇ ਨਹੀਂ ਖਾਂਦੇ, ਪਿੰਦਰ ਦੇ ਬੰਦ ਨੇ। ਜਿਸ ਦਿਨ ਸਬੱਬ ਬਣਿਆ ਤੁਹਾਡੇ ਨਾਲ ਵੀਡੀਓ ਸਪੈਸ਼ਲੀ ਮੈਂ ਜ਼ਰੂਰ ਜ਼ਰੂਰ ਸ਼ੇਅਰ ਕਰੂੰਗੀ, ਠੀਕ ਆ ਜੀ। ਤੇ ਅੱਜ ਦੇ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਾਂਗੇ, ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸਣਾ ਵੀ ਵੀਡੀਓ ਕਿਵੇਂ ਲੱਗੇ ਤੁਹਾਨੂੰ, ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.